ਭਾਈ, ਕੀ ਹਾਲਾਤ ਨੇ ਉਹਨਾਂ ਦੇ ਇਸ ਸਮੇਂ?
ਬੈਟਰ ਹੈ ਜੀ ਪਹਿਲਾਂ ਦੇ ਨਾਲੋਂ। ਹੁਣ ਥੋੜ੍ਹਾ ਉਹਨਾਂ ਨੂੰ ਟੈਂਪਰੇਚਰ ਸੀਗਾ, ਪਰ ਸੁਧਾਰ ਹੈਗਾ ਪਹਿਲਾਂ ਨਾਲੋਂ, ਕਿਉਂਕਿ ਸਾਰਿਆਂ ਦੇ ਦੇਖੋ ਅਰਦਾਸਾਂ ਦੁਆਵਾਂ ਨਾਲ ਨੇ ਤੇ ਵਾਹਿਗੁਰੂ ਜੀ ਕਰਨ ਬਹੁਤ ਜਲਦੀ ਠੀਕ ਹੋ ਕੇ ਉਹ ਵਾਪਸ ਘਰ ਜਾਣਗੇ ਤੇ ਪਹਿਲਾਂ ਨਾਲੋਂ ਹਾਲਾਤ ਵਧੀਆ।
ਫੈਮਿਲੀ ਦਾ ਕੀ ਹਾਲ ਹੈ ਉਸ?
ਫੈਮਿਲੀ ਠੀਕ ਨੇ ਜੀ। ਹੁਣ ਦੁਰਘਟਨਾ ਏਡੀ ਵੱਡੀ ਹੈਗੀ ਆ, ਉਹ ਇੱਕ ਅਫਸੋਸ ਤਾਂ ਹੁੰਦਾ ਹੈਗਾ, ਪਰ ਚੜ੍ਹਦੀ ਕਲਾ ਦੇ ਵਿੱਚ ਹੈਗੇ ਨੇ, ਕਿਉਂਕਿ ਸਾਰਿਆਂ ਦਾ ਸਾਥ ਨਾਲ ਹੈਗਾ ਤੇ ਹੁਣ ਪਹਿਲਾਂ ਨਾਲੋਂ ਜਿਵੇਂ ਥੋੜ੍ਹੀ ਹਾਲਤ ਦੇ ਵਿੱਚ ਸੁਧਾਰ ਹੋਇਆ ਹੈਗਾ, ਸੋ ਉਹਦੇ ਨਾਲ ਇੱਕ ਉਮੀਦ ਹੋਰ ਵਧੀਆ ਬਣ ਜਾਂਦੀ ਹੈ ਜੀ।
ਤੇ ਇੱਕ ਗੱਲ ਹੈ ਵੀ ਦਵਾਈਆਂ ਤੋਂ ਵੱਧ ਦੁਆਵਾਂ ਕੰਮ ਕਰ ਰਹੀਆਂ ਨੇ ਉਹਨਾਂ ਤੇ। ਹਰ ਕੋਈ ਉਹਨਾਂ ਲਈ ਦੁਆਵਾਂ ਕਰ ਰਿਹਾ ਹੈ, ਹਰ ਗੁਰਦੁਆਰੇ ਵਿੱਚ ਅਰਦਾਸ ਚੱਲ ਰਹੀ ਹੈ।
ਜੀ ਹਾਂਜੀ, ਉਹੀ ਹੈ ਵੀ ਪ੍ਰੇਅਰ ਸਾਰਿਆਂ ਦੀ ਹੈਗੀਆਂ ਨੇ ਤੇ ਉਹ ਬਹੁਤ ਜਲਦੀ ਸਵਸਥ ਹੋ ਕੇ ਵਾਪਸ ਆਉਣਗੇ ਤੇ ਪੂਰੀ ਦੁਨੀਆ ਮੈਨੂੰ ਲੱਗਦਾ ਉਹਨਾਂ ਦੀ ਅਰਦਾਸ ਉਹਨਾਂ ਦੇ ਨਾਲ ਹੈ ਜੀ। ਬਹੁਤ ਜਲਦੀ ਠੀਕ ਹੋ ਕੇ ਵਾਪਸ ਆਉਣਗੇ।
ਸੋ Rajveer ਨਾਲ ਤੁਹਾਡੀਆਂ ਮੈਮਰੀਜ਼ ਕੁਝ, ਟਾਈਮ ਕਦੋਂ ਸਪੈਂਡ ਕੀਤਾ, ਲਾਸਟ ਗੱਲ ਕਦੋਂ ਹੋਈ ਤੁਹਾਡੀ?
I think ਹੁਣ ਤਾਂ ਇਹੀ ਹੈ ਜੀ ਵੀ ਉਹ ਜਲਦੀ ਠੀਕ ਹੋ ਜਾਣ, ਉਹ ਤੋਂ ਬਾਅਦ ਫਿਰ then we'll speak. ਹਾਂਜੀ, ਸਾਰੀਆਂ ਬਹੁਤ ਅੱਛੀਆਂ ਮੈਮਰੀਜ਼ ਨੇ ਸਾਰੇ। Thank you.
ਭਾਈ, ਕੀ ਹਾਲਾਤ ਨੇ ਉਹਨਾਂ ਦੇ ਇਸ ਸਮੇਂ?
ਬੈਟਰ ਹੈ ਜੀ ਪਹਿਲਾਂ ਦੇ ਨਾਲੋਂ। ਹੁਣ ਥੋੜ੍ਹਾ ਉਹਨਾਂ ਨੂੰ ਟੈਂਪਰੇਚਰ ਸੀਗਾ, ਪਰ ਸੁਧਾਰ ਹੈਗਾ ਪਹਿਲਾਂ ਨਾਲੋਂ, ਕਿਉਂਕਿ ਸਾਰਿਆਂ ਦੇ ਦੇਖੋ ਅਰਦਾਸਾਂ ਦੁਆਵਾਂ ਨਾਲ ਨੇ ਤੇ ਵਾਹਿਗੁਰੂ ਜੀ ਕਰਨ ਬਹੁਤ ਜਲਦੀ ਠੀਕ ਹੋ ਕੇ ਉਹ ਵਾਪਸ ਘਰ ਜਾਣਗੇ ਤੇ ਪਹਿਲਾਂ ਨਾਲੋਂ ਹਾਲਾਤ ਵਧੀਆ।
ਫੈਮਿਲੀ ਦਾ ਕੀ ਹਾਲ ਹੈ ਉਸ?
ਫੈਮਿਲੀ ਠੀਕ ਨੇ ਜੀ। ਹੁਣ ਦੁਰਘਟਨਾ ਏਡੀ ਵੱਡੀ ਹੈਗੀ ਆ, ਉਹ ਇੱਕ ਅਫਸੋਸ ਤਾਂ ਹੁੰਦਾ ਹੈਗਾ, ਪਰ ਚੜ੍ਹਦੀ ਕਲਾ ਦੇ ਵਿੱਚ ਹੈਗੇ ਨੇ, ਕਿਉਂਕਿ ਸਾਰਿਆਂ ਦਾ ਸਾਥ ਨਾਲ ਹੈਗਾ ਤੇ ਹੁਣ ਪਹਿਲਾਂ ਨਾਲੋਂ ਜਿਵੇਂ ਥੋੜ੍ਹੀ ਹਾਲਤ ਦੇ ਵਿੱਚ ਸੁਧਾਰ ਹੋਇਆ ਹੈਗਾ, ਸੋ ਉਹਦੇ ਨਾਲ ਇੱਕ ਉਮੀਦ ਹੋਰ ਵਧੀਆ ਬਣ ਜਾਂਦੀ ਹੈ ਜੀ।
ਤੇ ਇੱਕ ਗੱਲ ਹੈ ਵੀ ਦਵਾਈਆਂ ਤੋਂ ਵੱਧ ਦੁਆਵਾਂ ਕੰਮ ਕਰ ਰਹੀਆਂ ਨੇ ਉਹਨਾਂ ਤੇ। ਹਰ ਕੋਈ ਉਹਨਾਂ ਲਈ ਦੁਆਵਾਂ ਕਰ ਰਿਹਾ ਹੈ, ਹਰ ਗੁਰਦੁਆਰੇ ਵਿੱਚ ਅਰਦਾਸ ਚੱਲ ਰਹੀ ਹੈ।
ਜੀ ਹਾਂਜੀ, ਉਹੀ ਹੈ ਵੀ ਪ੍ਰੇਅਰ ਸਾਰਿਆਂ ਦੀ ਹੈਗੀਆਂ ਨੇ ਤੇ ਉਹ ਬਹੁਤ ਜਲਦੀ ਸਵਸਥ ਹੋ ਕੇ ਵਾਪਸ ਆਉਣਗੇ ਤੇ ਪੂਰੀ ਦੁਨੀਆ ਮੈਨੂੰ ਲੱਗਦਾ ਉਹਨਾਂ ਦੀ ਅਰਦਾਸ ਉਹਨਾਂ ਦੇ ਨਾਲ ਹੈ ਜੀ। ਬਹੁਤ ਜਲਦੀ ਠੀਕ ਹੋ ਕੇ ਵਾਪਸ ਆਉਣਗੇ।
ਸੋ Rajveer ਨਾਲ ਤੁਹਾਡੀਆਂ ਮੈਮਰੀਜ਼ ਕੁਝ, ਟਾਈਮ ਕਦੋਂ ਸਪੈਂਡ ਕੀਤਾ, ਲਾਸਟ ਗੱਲ ਕਦੋਂ ਹੋਈ ਤੁਹਾਡੀ?
I think ਹੁਣ ਤਾਂ ਇਹੀ ਹੈ ਜੀ ਵੀ ਉਹ ਜਲਦੀ ਠੀਕ ਹੋ ਜਾਣ, ਉਹ ਤੋਂ ਬਾਅਦ ਫਿਰ then we'll speak. ਹਾਂਜੀ, ਸਾਰੀਆਂ ਬਹੁਤ ਅੱਛੀਆਂ ਮੈਮਰੀਜ਼ ਨੇ ਸਾਰੇ। Thank you.
ਭਾਈ, ਕੀ ਹਾਲਾਤ ਨੇ ਉਹਨਾਂ ਦੇ ਇਸ ਸਮੇਂ?
ਬੈਟਰ ਹੈ ਜੀ ਪਹਿਲਾਂ ਦੇ ਨਾਲੋਂ। ਹੁਣ ਥੋੜ੍ਹਾ ਉਹਨਾਂ ਨੂੰ ਟੈਂਪਰੇਚਰ ਸੀਗਾ, ਪਰ ਸੁਧਾਰ ਹੈਗਾ ਪਹਿਲਾਂ ਨਾਲੋਂ, ਕਿਉਂਕਿ ਸਾਰਿਆਂ ਦੇ ਦੇਖੋ ਅਰਦਾਸਾਂ ਦੁਆਵਾਂ ਨਾਲ ਨੇ ਤੇ ਵਾਹਿਗੁਰੂ ਜੀ ਕਰਨ ਬਹੁਤ ਜਲਦੀ ਠੀਕ ਹੋ ਕੇ ਉਹ ਵਾਪਸ ਘਰ ਜਾਣਗੇ ਤੇ ਪਹਿਲਾਂ ਨਾਲੋਂ ਹਾਲਾਤ ਵਧੀਆ।
ਫੈਮਿਲੀ ਦਾ ਕੀ ਹਾਲ ਹੈ ਉਸ?
ਫੈਮਿਲੀ ਠੀਕ ਨੇ ਜੀ। ਹੁਣ ਦੁਰਘਟਨਾ ਏਡੀ ਵੱਡੀ ਹੈਗੀ ਆ, ਉਹ ਇੱਕ ਅਫਸੋਸ ਤਾਂ ਹੁੰਦਾ ਹੈਗਾ, ਪਰ ਚੜ੍ਹਦੀ ਕਲਾ ਦੇ ਵਿੱਚ ਹੈਗੇ ਨੇ, ਕਿਉਂਕਿ ਸਾਰਿਆਂ ਦਾ ਸਾਥ ਨਾਲ ਹੈਗਾ ਤੇ ਹੁਣ ਪਹਿਲਾਂ ਨਾਲੋਂ ਜਿਵੇਂ ਥੋੜ੍ਹੀ ਹਾਲਤ ਦੇ ਵਿੱਚ ਸੁਧਾਰ ਹੋਇਆ ਹੈਗਾ, ਸੋ ਉਹਦੇ ਨਾਲ ਇੱਕ ਉਮੀਦ ਹੋਰ ਵਧੀਆ ਬਣ ਜਾਂਦੀ ਹੈ ਜੀ।
ਤੇ ਇੱਕ ਗੱਲ ਹੈ ਵੀ ਦਵਾਈਆਂ ਤੋਂ ਵੱਧ ਦੁਆਵਾਂ ਕੰਮ ਕਰ ਰਹੀਆਂ ਨੇ ਉਹਨਾਂ ਤੇ। ਹਰ ਕੋਈ ਉਹਨਾਂ ਲਈ ਦੁਆਵਾਂ ਕਰ ਰਿਹਾ ਹੈ, ਹਰ ਗੁਰਦੁਆਰੇ ਵਿੱਚ ਅਰਦਾਸ ਚੱਲ ਰਹੀ ਹੈ।
ਜੀ ਹਾਂਜੀ, ਉਹੀ ਹੈ ਵੀ ਪ੍ਰੇਅਰ ਸਾਰਿਆਂ ਦੀ ਹੈਗੀਆਂ ਨੇ ਤੇ ਉਹ ਬਹੁਤ ਜਲਦੀ ਸਵਸਥ ਹੋ ਕੇ ਵਾਪਸ ਆਉਣਗੇ ਤੇ ਪੂਰੀ ਦੁਨੀਆ ਮੈਨੂੰ ਲੱਗਦਾ ਉਹਨਾਂ ਦੀ ਅਰਦਾਸ ਉਹਨਾਂ ਦੇ ਨਾਲ ਹੈ ਜੀ, ਬਹੁਤ ਜਲਦੀ ਠੀਕ ਹੋ ਕੇ ਵਾਪਸ ਆਉਣਗੇ।
ਸੋ ਰਾਜਵੀਰ ਨਾਲ ਤੁਹਾਡੀਆਂ ਮੈਮਰੀਜ਼ ਕੁਝ, ਟਾਈਮ ਕਦੋਂ ਸਪੈਂਡ ਕੀਤਾ, ਲਾਸਟ ਗੱਲ ਕਦੋਂ ਹੋਈ ਤੁਹਾਡੀ?
I think ਹੁਣ ਤਾਂ ਇਹੀ ਹੈ ਜੀ ਵੀ ਉਹ ਜਲਦੀ ਠੀਕ ਹੋ ਜਾਣ, ਉਹ ਤੋਂ ਬਾਅਦ ਫਿਰ then we'll speak. ਹਾਂਜੀ, ਸਾਰੀਆਂ ਬਹੁਤ ਅੱਛੀਆਂ ਮੈਮਰੀਜ਼ ਨੇ ਸਾਰੇ। Thank you.